ਦੇਖੋ, ਸੋਚ ਮੇਰਾ ਮੰਨਣਾ ਕਿ ਇੱਕ ਕਿ ਇੱਕ ਜਦੋਂ ਖਿਆਲ ਆਉਂਦਾ ਨਾ, ਉਹ ਇੱਕ ਆਮਦ ਹੁੰਦੀ ਹੈ ਹਰ ਇੱਕ, ਔਰ ਇਹ ਨਹੀਂ ਹੈ ਕਿ ਉਹ ਮੇਰੇ ਅੰਦਰ ਆਈ।
ਜੀ। ਜੀ।
ਇੱਕ ਸੋਚ ਹੋ ਸਕਦਾ ਇੱਕ ਸੈਕਿੰਡ ਦੇ ਵਿੱਚ ਲੱਖਾਂ ਬੰਦੇ ਦੇ ਅੰਦਰ ਆਇਆ। ਸੋ ਇੱਕ ਆਈਡੀਆ ਸੀ ਕਿ ਵਿਅਰਥ ਤੋਂ ਵਰਥ ਕ੍ਰੀਏਟ ਕਰਨ ਦਾ। ਹਿੰਦੀ ਦੇ ਵਿੱਚ ਆਪਾਂ ਦੇਖੀਏ ਤਾਂ ਵਿਅਰਥ, ਅੰਗਰੇਜ਼ੀ ਦੇ ਵਿੱਚ ਦੇਖੀਏ ਤਾਂ ਵਰਥ।
ਜੀ।
ਕਾਫੀ ਲੋਕ ਸਾਡੇ ਨਾਲ ਕਨੈਕਟ ਹੋ ਚੁੱਕੇ ਨੇ। ਆਲਮੋਸਟ ਦੋ ਹਜ਼ਾਰ ਇੱਕੀ ਤੋਂ ਅਸੀਂ ਚਲਾ ਰਹੇ ਹਾਂ ਲੁਧਿਆਣੇ ਦੇ ਵਿੱਚ, ਤੇ ਡੇਢ ਸਾਲ ਤੋਂ ਪਲੱਸ ਹੋ ਗਿਆ ਇਸ ਸੈਂਟਰ ਨੂੰ ਚਲਾਉਂਦੇ ਹੋਏ ਸਾਨੂੰ ਨਗਰ ਨਿਗਮ ਦੇ ਨਾਲ। ਇਹਦੀ ਜਿਹੜੀ ਮਸ਼ੀਨਰੀ ਹੈ, ਉਹਦੀ ਮਾਰਕੀਟ ਕੋਸਟਿੰਗ ਅਰਾਊਂਡ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਹੋਣੀ ਹੈ, ਲੇਕਿਨ ਸਾਡੇ ਕੋਲ ਫੰਡਿੰਗ ਨਹੀਂ ਸੀ।
ਜੀ, ਤੇ ਫਿਰ ਕਿੱਦਾਂ?
ਅਸੀਂ ਲੋਕਾਂ ਦੇ ਤੀਜੀ ਚੌਥੀ ਮੰਜ਼ਿਲ ਤੱਕ ਜਾ ਕੇ ਉਹਨਾਂ ਦਾ ਵੇਸਟ ਮਟੀਰੀਅਲ ਉਤਾਰ ਕੇ ਆਪ ਲੈ ਕੇ ਆਏ।
ਉਹੀ ਚੀਜ਼ ਹੈ।
ਹਾਂਜੀ ਹਾਂਜੀ, ਇਹ ਐਕਚੁਅਲੀ ਜਿਹੜੇ ਵਾਈਨ ਦੇ ਬੋਟਲ ਹੁੰਦੇ ਆ, ਨਾਰਮਲੀ ਪੀ ਕੇ ਲੋਕੀ ਸੁੱਟ ਦਿੰਦੇ ਜਾਂ ਪੰਜਾਹ ਪੈਸੇ ਇੱਕ ਰੁਪਏ ਦਾ ਕਬਾੜ ਨੂੰ ਵੇਚ ਦਿੰਦੇ।
ਜੀ।
ਐਨੀ ਕਾਈਂਡ ਆਫ, ਇਵਨ ਤੁਹਾਡੇ ਬੱਚੇ ਚਾਕਲੇਟ ਟੌਫੀ ਦੇ ਜਿਹੜੇ ਰੈਪਰਸ ਸੁੱਟਦੇ ਆ, ਤੁਸੀਂ ਉਹ ਵੀ ਡੋਨੇਟ ਕਰ ਸਕਦੇ ਹੋ। ਕ੍ਰੀਏਟੀਵਿਟੀ ਆਵੇ, ਨਵੀਂ ਚੀਜ਼ਾਂ ਕਰਨ ਨੂੰ ਮਿਲਣ ਉਹਨਾਂ ਨੂੰ, ਸੋ ਉਹ ਚੀਜ਼ਾਂ ਮਿਲ ਰਹੀਆਂ ਨੇ ਉਹਨਾਂ ਨੂੰ। ਤੇ ਮੈਕਸਿਮਮ ਸਾਡੇ ਕੋਲ ਇਸ ਟਾਈਮ ਤੱਕ ਕਾਲਜ ਦੀ ਕੁੜੀਆਂ ਹੈਗੀਆਂ ਨੇ ਜਿਹੜੇ ਆ ਕੇ ਹੋਲ ਡੇ ਹੋਲ ਨਾਈਟ ਵੀ ਕਈ ਵਾਰ ਕੰਮ ਕਰਦੇ ਇਸ ਸੈਂਟਰ ਤੇ ਬੈਠ। ਆਪਣੇ ਕਚਰੇ ਨੂੰ ਸੈਗਰੀਗੇਟ ਕਰੋ, ਸੈਗਰੀਗੇਟ ਕਰਕੇ ਡੰਪ ਕਰਨ ਦੇ ਬਜਾਏ ਡੋਨੇਟ ਕਰੋ। ਅਲਟੀਮੇਟਲੀ ਜਾਂ ਤਾਂ ਐਂਡ 'ਚ ਲੈਂਡਫਿਲਸ ਦੇ ਵਿੱਚ ਜਾਂਦਾ ਜਾਂ ਅੱਗ ਲਗਾ ਕੇ ਸਾੜਿਆ ਜਾਂਦਾ।
ਜੀ।
ਅਸੀਂ ਉਸ ਕਤਰਨ ਨੂੰ ਕਲੈਕਟ ਕਰਕੇ ਤੀਹ ਤੋਂ ਪੈਂਤੀ ਲੇਡੀਜ਼ ਜਿਨ੍ਹਾਂ ਤੋਂ ਆਹ ਪ੍ਰੋਡਕਟ ਬਣਵਾ ਰਹੇ, ਇਹਨੂੰ ਮਾਰਕੀਟ 'ਚ ਸਕਰੰਚੀਜ਼ ਕਹਿੰਦੇ ਆ।
ਤੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਇੱਕ ਅਜਿਹੀ ਥਾਂ ਤੇ ਜਿੱਥੇ ਸਾਡੇ ਘਰ ਦਾ ਜਿਹੜਾ ਕੂੜਾ ਕਰਕਟ ਹੈ, ਜਿਹੜੇ ਕੂੜੇ ਦੇ ਢੇਰ ਹੈ, ਉਹਨਾਂ ਤੋਂ ਜਿਹੜੀਆਂ ਯੂਜ਼ਫੁਲ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਰੀਸਾਈਕਲ ਕੀਤੀਆਂ ਜਾ ਰਹੀਆਂ ਨੇ। ਕਿੱਦਾਂ ਕਰ ਰਹੇ ਨੇ ਤੇ ਕੌਣ ਇਸ ਮੁਹਿੰਮ ਦੇ ਪਿੱਛੇ ਹੈ, ਸਾਰੀ ਗੱਲਬਾਤ ਤੁਹਾਨੂੰ ਕਰਦੇ ਹਾਂ ਉਹਨਾਂ ਦੇ ਨਾਲ ਤੇ ਸਾਰੀ ਤਸਵੀਰਾਂ ਅੱਜ ਤੁਹਾਡੇ ਮੂਹਰੇ ਰੱਖਾਂਗੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੱਦਾਂ ਜਿਹੜੇ ਵੇਸਟ ਮਟੀਰੀਅਲ ਹੈ ਉਹਨਾਂ ਦੇ ਨਾਲ ਜਿਹੜੇ ਆ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਰੀਯੂਜ਼ ਕੀਤੀਆਂ ਜਾ ਰਹੀਆਂ ਨੇ ਚੀਜ਼ਾਂ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੋਡਾਊਨ ਹੈ, ਗੋਡਾਊਨ ਦੇ ਵਿੱਚ ਵੇਸਟ ਮਟੀਰੀਅਲਸ ਹੈ ਤੇ ਵੇਸਟ ਮਟੀਰੀਅਲ ਤੋਂ ਕੀ ਕੀ ਬਣਾ ਰਹੇ ਨੇ ਤੇ ਕਿੱਦਾਂ ਰੀਸਾਈਕਲ ਕਰ ਰਹੇ ਨੇ, ਸਾਰੀ ਗੱਲਬਾਤ ਗੌਰਵ ਜੀ ਨੇ ਸਾਡੇ ਨਾਲ ਗੱਲਬਾਤ ਕਰ ਲੈਣੇ। ਸਰ, ਮੇਰੇ ਹੱਥਾਂ ਦੇ ਵਿੱਚ ਇਹ ਪੈਨਸਲ ਮੈਂ ਫੜੀ ਹੋਈ ਹੈ ਜੀ, ਪੇਪਰ ਦੀ ਬਣੀ ਹੋਈ ਹੈ ਤੇ ਕਿੱਦਾਂ ਸੋਚ ਕਿੱਦਾਂ ਆਈ?
ਜੀ।
ਕਿਉਂਕਿ ਇੱਕ ਸੋਚ ਆਣੀ ਬਹੁਤ ਵੱਡੀ ਗੱਲ ਹੈ ਤੇ ਜਦ ਆਪਾਂ ਕੋਈ ਚੀਜ਼ ਸਟਾਰਟ ਕਰਦੇ ਹਾਂ ਤਾਂ ਕਾਫੀ ਕੁਝ ਸੰਘਰਸ਼ ਕਰਨਾ ਪੈਂਦਾ ਵੈ, ਕਿਉਂਕਿ ਸੋਚ ਨੂੰ ਇੱਕ ਮੁਹਿੰਮ ਦਾ ਰੂਪ ਦੇਣ ਦੇ ਵਿੱਚ ਕਾਫੀ ਸਮਾਂ ਲੱਗਦਾ ਹੈ। ਕਿੱਦਾਂ ਇਹ ਸੋਚ ਆਈ?
ਦੇਖੋ, ਸੋਚ ਮੇਰਾ ਮੰਨਣਾ ਕਿ ਇੱਕ ਕਿ ਇੱਕ ਜਦੋਂ ਖਿਆਲ ਆਉਂਦਾ ਨਾ, ਉਹ ਇੱਕ ਆਮਦ ਹੁੰਦੀ ਹੈ ਹਰ ਇੱਕ, ਔਰ ਇਹ ਨਹੀਂ ਹੈ ਕਿ ਉਹ ਮੇਰੇ ਅੰਦਰ ਆਈ।
ਜੀ। ਜੀ।
ਇੱਕ ਸੋਚ ਹੋ ਸਕਦਾ ਇੱਕ ਸੈਕਿੰਡ ਦੇ ਵਿੱਚ ਲੱਖਾਂ ਬੰਦੇ ਦੇ ਅੰਦਰ ਆਇਆ ਹੋਵੇ, ਠੀਕ ਹੈ, ਲੇਕਿਨ ਜਿਹੜਾ ਸਭ ਤੋਂ ਪਹਿਲਾਂ ਇੰਪਲੀਮੈਂਟ ਕਰ ਲੈਂਦਾ
ਜੀ।
ਜੀ।
ਉਹ ਅੱਗੇ ਨਿਕਲ ਜਾਂਦਾ, ਜਿਹੜਾ ਸੋਚਦਾ ਰਹਿ ਜਾਂਦਾ ਉਹ ਪਿੱਛੇ ਹੋ ਜਾਂਦਾ।
ਜੀ।
ਸੋ ਇੱਕ ਆਈਡੀਆ ਸੀ ਕਿ ਵਿਅਰਥ ਤੋਂ ਵਰਥ ਕ੍ਰੀਏਟ ਕਰਨ ਦਾ। ਹਿੰਦੀ ਦੇ ਵਿੱਚ ਆਪਾਂ ਦੇਖੀਏ ਤਾਂ ਵਿਅਰਥ, ਅੰਗਰੇਜ਼ੀ ਦੇ ਵਿੱਚ ਦੇਖੀਏ ਤਾਂ ਵਰਥ।
ਜੀ। ਜੀ।
ਠੀਕ ਹੈ, ਸੋ ਇਹ ਪੂਰਾ ਕਨਸੈਪਟ ਸੀਗਾ ਕਿ ਅਸੀਂ ਵੇਸਟ ਜਿਹੜਾ ਮਟੀਰੀਅਲ ਜਿਹੜਾ ਲੈਂਡਫਿਲਸ ਦੇ ਵਿੱਚ ਜਾ ਰਿਹਾ, ਐਨਵਾਇਰਮੈਂਟ ਦਾ ਹਾਰਮ ਕਰ ਰਿਹਾ, ਅਸੀਂ ਉਹਨੂੰ ਕਲੈਕਟ ਕਰਕੇ ਉਹਨੂੰ ਇੱਕ ਤਾਂ ਲੈਂਡਫਿਲਸ ਦੇ ਵਿੱਚ ਜਾਣ ਤੋਂ ਬਚਾਈਏ, ਐਨਵਾਇਰਮੈਂਟ ਨੂੰ ਵੀ ਪ੍ਰੋਟੈਕਟ ਕਰੀਏ, ਦੂਜਾ ਵੈਲਿਊ ਕ੍ਰੀਏਟ ਕਰੀਏ।
ਤੇ ਕਦੋਂ ਅ, ਕਿਸ ਈਅਰ ਦੇ ਵਿੱਚ ਆ ਕੇ ਤੁਸੀਂ ਇਹ ਮੁਹਿੰਮ ਸਟਾਰਟ ਕੀਤੀ ਹੈ?
ਸਰ, ਐਕਚੁਅਲੀ ਇਹ ਪਰਸਨਲੀ ਤਾਂ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਸਟਾਰਟ ਕਰਤਾ ਸੀਗਾ ਨੋਇਡਾ 'ਚ।
ਜੀ। ਤੇ ਹੁਣ ਕਿੰਨਾ ਕਿੰਨਾ ਦਾ ਸਹਿਯੋਗ ਮਿਲ ਰਿਹਾ ਹੈ ਤੇ ਯੂਥ ਦਾ ਕਿੱਦਾਂ ਰੁਝਾਨ ਦੇਖ ਰਹੇ ਹੋ?
ਕਾਫੀ ਲੋਕ ਸਾਡੇ ਨਾਲ ਕਨੈਕਟ ਹੋ ਚੁੱਕੇ ਨੇ। ਆਲਮੋਸਟ ਦੋ ਹਜ਼ਾਰ ਇੱਕੀ ਤੋਂ ਅਸੀਂ ਚਲਾ ਰਹੇ ਹਾਂ ਲੁਧਿਆਣੇ ਦੇ ਵਿੱਚ ਤੇ ਡੇਢ ਸਾਲ ਤੋਂ ਪਲੱਸ ਹੋ ਗਿਆ ਇਸ ਸੈਂਟਰ ਨੂੰ ਚਲਾਉਂਦੇ ਹੋਏ ਸਾਨੂੰ ਨਗਰ ਨਿਗਮ ਦੇ ਨਾਲ, ਤੇ ਕਾਫੀ ਸਾਰੇ ਲੋਕ ਸਾਡੇ ਨਾਲ ਅਰਾਊਂਡ ਪੰਜ ਸੌ ਪਲੱਸ ਫੈਮਿਲੀ ਕਨੈਕਟ ਹੈ ਜਿਨ੍ਹਾਂ ਦਾ ਰੈਗੂਲਰ ਡਰਾਈ ਵੇਸਟ ਸਾਡੇ ਕੋਲ ਆਉਂਦਾ।
ਜੀ। ਜੀ। ਜੀ।
ਇਸ ਤੋਂ ਇਲਾਵਾ ਆਲਮੋਸਟ ਕਾਫੀ ਸਾਰੇ ਕਾਲਜ, ਸਕੂਲਸ ਦੇ ਸਟੂਡੈਂਟਸ ਸਾਡੇ ਨਾਲ ਕਨੈਕਟਡ ਨੇ, ਜਿਹੜੇ ਸਾਡੇ ਨਾਲ ਅਲੱਗ-ਅਲੱਗ events and activities, community collection drives, ਇਹ ਸਾਰੀ ਚੀਜ਼ਾਂ ਕਰਦੇ ਰਹਿੰਦੇ ਨੇ।
ਜੀ। ਤੇ ਸਰ, ਇਹ ਜਿਹੜੇ ਪੈਨਸਲਸ ਮੈਂ ਹੱਥੀਂ ਫੜੇ ਹੋਏ ਆ, ਪੇਪਰ ਦੇ ਬਣੇ ਹੋਏ ਆ, ਤੇ ਕਿੱਦਾਂ ਮਸ਼ੀਨਰੀ ਵੀ ਲੱਗਦੀ ਹੈ ਇਹਦੇ ਲਈ?
ਇਹਦੀ ਜਿਹੜੀ ਮਸ਼ੀਨਰੀ ਹੈ, ਉਹਦੀ ਮਾਰਕੀਟ ਕੋਸਟਿੰਗ ਅਰਾਊਂਡ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਹੋਣੀ ਹੈ, ਲੇਕਿਨ ਸਾਡੇ ਕੋਲ ਫੰਡਿੰਗ ਨਹੀਂ ਸੀ, ਬਟ ਇੱਕ ਇੰਟੈਂਸ਼ਨ ਸੀਗਾ ਕੁਝ ਕਰਨ ਦਾ ਕਿ ਹਾਂ, ਅਸੀਂ ਬਣਾਉਣਾ ਹੀ ਬਣਾਉਣਾ।
ਜੀ। ਤੇ ਫਿਰ ਕਿੱਦਾਂ? ਜੀ। ਜੀ।
ਸੋ that's why ਅਸੀਂ ਇੱਕ ਟ੍ਰੈਡਮਿਲ ਆਇਆ ਸਾਡੇ ਕੋਲ ਵੇਸਟ ਦੇ ਵਿੱਚ, ਜਿਹੜਾ ਜਿਮ ਵਾਲਾ ਹੁੰਦਾ, ਉਹਨੂੰ ਕਨਵਰਟ ਕੀਤਾ ਮਸ਼ੀਨਰੀ ਦੇ ਵਿੱਚ ਤੇ ਉਸ ਮਸ਼ੀਨਰੀ ਤੋਂ ਫਿਰ ਪੈਨਸਲ ਬਣਾ ਦਿੱਤੇ।
ਓਕੇ। ਵੇਸਟ ਤੋਂ ਹੀ ਵਰਥ।
ਵੇਸਟ ਤੋਂ ਵਰਥ ਕ੍ਰੀਏਟ ਕੀਤਾ ਜੀ।
ਜੀ। ਤੇ ਆਹ ਵੁਡਨ ਲੈਂਪ ਪਿਆ ਹੋਇਆ ਸਾਹਮਣੇ, ਇਹ ਵੀ ਵੇਸਟ ਤੋਂ ਬਣਿਆ?
ਇਹ ਜਿਵੇਂ ਤੁਸੀਂ ਦੇਖੋਗੇ ਕਿ ਰੋਡ ਤੇ ਲੋਕੀ ਟਹਿਣੀਆਂ ਸੁੱਟ ਦਿੰਦੇ ਆ ਜਾਂ ਕੋਈ ਵੀ ਹਾਰਟੀਕਲਚਰ ਵੇਸਟ ਹੁੰਦਾ, ਉਹਦੇ ਵੇਸਟ ਨੂੰ ਅਸੀਂ ਚੱਕ ਕੇ ਉਸ ਤੋਂ ਟੇਬਲ ਲੈਂਪ ਜਾਂ ਜਿਵੇਂ ਆਹ ਦੇਖੋ, ਆ ਆ ਵੀ ਇੱਕ ਵੁਡਨ ਪੀਸ ਹੀ ਹੈ, ਬਟ ਇਹਦੇ ਵਿੱਚ ਅਸੀਂ ਗਲਾਸ ਬੋਟਲ ਵੀ ਯੂਜ ਕੀਤਾ ਹੋਇਆ।
ਜੀ। ਇਹ ਜਿਹੜੇ ਘਰਾਂ ਦੇ ਵਿੱਚ ਬੋਟਲਸ ਸੁੱਟ ਦਿੰਦੇ ਨੇ, ਉਹੀ ਚੀਜ਼ ਹੈ?
ਹਾਂਜੀ ਹਾਂਜੀ ਇਹ ਐਕਚੁਅਲੀ ਜਿਹੜੇ ਵਾਈਨ ਦੇ ਬੋਟਲ ਹੁੰਦੇ ਆ, ਨਾਰਮਲੀ ਪੀ ਕੇ ਲੋਕੀ ਸੁੱਟ ਦਿੰਦੇ ਆ, ਪੰਜਾਹ ਪੈਸੇ ਇੱਕ ਰੁਪਏ ਦਾ ਕਬਾੜ ਨੂੰ ਵੇਚ ਦਿੰਦੇ ਆ।
ਜੀ। ਇੱਦਾਂ ਤਾਂ ਸਰ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਤੇ ਅਜਿਹੀ ਸੋਚ ਅਗਰ ਹਰ ਬੰਦੇ ਦੀ ਹੋ ਜਾਵੇ ਤਾਂ Ludhiana ਸ਼ਹਿਰ ਸਮਾਰਟ ਸਿਟੀ ਕਹਿਣ ਨੂੰ ਹੈ, ਪੇਪਰਾਂ ਦੇ ਵਿੱਚ ਹੈ, ਤੇ ਸਮਾਰਟ ਸਿਟੀ ਤਾਂ ਬਣ ਜਾਊਗਾ।
ਸਰ, ਐਕਚੁਅਲੀ ਹੈ ਕਿ ਮੈਂ ਇਹੀ ਬਾਰ-ਬਾਰ ਇੱਕ ਮੈਸੇਜ ਦਿੰਦਾ ਕਿ ਕਚਰਾ ਸ਼ਹਿਰ 'ਚ ਨਹੀਂ ਹੈ, ਕਚਰਾ ਸਾਡੇ ਦਿਮਾਗ 'ਚ ਹੈ।
ਜੀ। ਜੀ। ਸੋਚ ਦੇ ਵਿੱਚ ਹੈ।
ਜਿਸ ਦਿਨ ਆਪਣੇ ਦਿਮਾਗ ਦਾ ਕਚਰਾ ਸਾਫ਼ ਕਰ ਲਿਆ, ਤੁਹਾਡਾ ਸ਼ਹਿਰ ਅਗਲੇ ਦਿਨ ਸਾਫ਼ ਹੋ ਜਾਣਾ।
ਜੀ। ਤੇ
ਸਾਡੀ ਐਕਚੁਅਲੀ ਕੀ, ਅਸੀਂ ਆਪਣੇ ਫੰਡਾਮੈਂਟਲ ਰਾਈਟਸ ਲਈ ਤਾਂ ਲੜਦੇ ਹਾਂ, ਠੀਕ ਹੈ, ਕਿ ਸਾਡਾ ਫੰਡਾਮੈਂਟਲ ਰਾਈਟਸ ਹੈ ਜੀ, ਸਾਨੂੰ ਹੱਕ ਸਾਡਾ ਦੇ ਦਿਓ, ਲੇਕਿਨ ਅਸੀਂ ਆਪਣੀ ਫੰਡਾਮੈਂਟਲ ਡਿਊਟੀਜ਼ ਭੁੱਲ ਰਹੇ ਹਾਂ।
ਜੀ। ਜੀ। ਬਿਲਕੁਲ।
ਠੀਕ ਹੈ, ਅਸੀਂ ਆਪਣਾ ਘਰ ਸਾਫ਼ ਕਰਦੇ ਹਾਂ, ਘਰ ਦਾ ਕਚਰਾ ਚੱਕ ਕੇ ਗਵਾਂਢੀਆਂ ਦੇ ਪਲਾਟ 'ਚ ਸੁੱਟ ਦਿੰਦੇ ਹਾਂ ਤੇ ਆਪਣੀ ਫੰਡਾਮੈਂਟਲ ਡਿਊਟੀ ਨਿਭਾ ਲਈ।
ਜੀ। ਬਿਲਕੁਲ। ਜੀ। ਤੇ ਸਿਵਿਕ ਸੈਂਸ ਕਿੱਥੇ ਗਿਆ?
ਸਿਵਿਕ ਸੈਂਸ ਤੁਹਾਡੀ ਮਰੀ ਹੋਈ ਹੈ, ਸੋ ਸਿਵਿਕ ਸੈਂਸ ਨੂੰ ਜਗਾਓ।
ਜੀ।
ਯੋਰ ਵੇਸਟ ਯੋਰ ਰਿਸਪੌਂਸਿਬਿਲਿਟੀ. ਆਪਣੇ ਕਚਰੇ ਨੂੰ ਸੈਗਰੀਗੇਟ ਕਰੋ, ਸੈਗਰੀਗੇਟ ਕਰਕੇ ਡੰਪ ਕਰਨ ਦੇ ਬਜਾਏ ਡੋਨੇਟ ਕਰੋ।
ਜੀ। ਤੇ ਹੋਰ ਕਿਹੜੇ ਕਿਹੜੇ ਜਿਹੜੇ ਆ ਪ੍ਰੋਡਕਟਸ ਤੁਹਾਡੇ ਵੱਲੋਂ ਬਣਾਏ ਜਾ ਰਹੇ ਆ?
ਆ ਸਰ ਦੇਖੋ, ਜਿਵੇਂ ਆ ਹੈਂਗਰ ਵੀ ਆ ਵੁਡਨ ਵੇਸਟ ਤੋਂ ਬਣਾਏ ਗਏ ਆ।
ਜੀ।
ਠੀਕ ਹੈ, ਇਹ ਹੈਂਗਰ ਨੇ। ਇਸ ਤੋਂ ਇਲਾਵਾ ਫੈਬਰਿਕ ਦੇ ਜਿਹੜੇ ਕਤਰਨ ਹੁੰਦੇ ਆ, ਕਤਰਨ ਤੋਂ ਅਸੀਂ ਪ੍ਰੋਡਕਟ ਬਣਾ ਰਹੇ ਹਾਂ।
ਜੀ।
ਇਸ ਤੋਂ ਇਲਾਵਾ ਗਲਾਸ ਬੋਟਲਸ ਦੇ ਪ੍ਰੋਡਕਟਸ ਨੇ।
ਜੀ। ਜੀ। ਕਿਸ ਟਾਈਪ ਦੇ ਕਤਰਨ? ਕਿਉਂਕਿ ਕਾਫੀ ਕੁਛ ਦਿਖ ਰਿਹਾ ਵਾ ਸਮਾਨ।
ਆ ਬੁਟੀਕ ਜਦੋਂ ਇੱਕ ਲੇਡੀ ਜਾਂਦੀ ਆਪਣੇ ਕੁਰਤੀ ਸਟਿਚ ਕਰਾਉਣ ਨੂੰ ਜਾਂ ਕੋਈ ਵੀ ਡਰੈਸ ਸਟਿਚ ਕਰਾਉਣ ਨੂੰ, ਉਹਦਾ ਕਤਰਨ ਬਚਦਾ।
ਜੀ ਬਿਲਕੁਲ।
ਉਹ ਕਤਰਨ ਅਲਟੀਮੇਟਲੀ ਜਾਂ ਤਾਂ ਐਂਡ 'ਚ ਲੈਂਡਫਿਲਸ ਦੇ ਵਿੱਚ ਜਾਂਦਾ ਜਾਂ ਅੱਗ ਲਗਾ ਕੇ ਸਾੜਿਆ ਜਾਂਦਾ।
ਜੀ।
ਅਸੀਂ ਉਸ ਕਤਰਨ ਨੂੰ ਕਲੈਕਟ ਕਰਕੇ ਤੀਹ ਤੋਂ ਪੈਂਤੀ ਲੇਡੀਜ਼ ਜਿਨ੍ਹਾਂ ਤੋਂ ਆਹ ਪ੍ਰੋਡਕਟ ਬਣਵਾ ਰਹੇ, ਇਹਨੂੰ ਮਾਰਕੀਟ 'ਚ ਸਕਰੰਚੀਜ਼ ਕਹਿੰਦੇ ਆ।
ਤੀਹ ਤੀਹ ਤੋਂ ਪੈਂਤੀ ਲੇਡੀਜ਼ ਤੇ ਉਹਨਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ ਇਸ ਚੀਜ਼।
ਰੋਜ਼ਗਾਰ ਵੀ ਮਿਲ ਗਿਆ, ਤੁਹਾਡੇ ਵਰਥ ਵੀ ਕ੍ਰੀਏਟ ਹੋ ਰਿਹਾ।
ਜੀ।
ਜਿਹੜਾ ਸਮਾਨ ਤੁਹਾਡਾ ਕਚਰਾ ਸੀਗਾ, ਉਹ ਅੱਜ ਇੱਕ ਵੈਲਿਊਏਬਲ ਪ੍ਰੋਡਕਟ ਦੇ ਵਿੱਚ ਕਨਵਰਟ ਹੋ ਗਿਆ ਤੇ ਮਾਰਕੀਟ 'ਚ ਵਿਕ ਰਿਹਾ।
ਜੀ। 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 ਤੇ ਹੋਰ ਜਿਹੜਾ ਯੂਥ ਅੱਜ ਤੁਹਾਡੇ ਨਾਲ ਜੁੜ ਰਿਹਾ ਹੈ ਤੇ ਕਿੰਨਾ ਕੁ ਉਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਹੈ?
ਜੀ। ਐਕਚੁਅਲ ਕੀ ਹੈ ਕਿ ਯੂਥ ਇੱਥੇ ਖਾਸ ਇਸ ਲਈ ਅਟਰੈਕਟ ਹੁੰਦਾ ਕਿ ਉਹਨਾਂ ਦੇ ਵਿੱਚ ਕ੍ਰੀਏਟੀਵਿਟੀ ਆਵੇ, ਕ੍ਰੀਏਟੀਵਿਟੀ ਆਵੇ, ਨਵੀਂ ਚੀਜ਼ਾਂ ਕਰਨ ਨੂੰ ਮਿਲਣ ਉਹਨਾਂ ਨੂੰ। ਸੋ ਉਹ ਚੀਜ਼ਾਂ ਮਿਲ ਰਹੀਆਂ ਨੇ ਉਹਨਾਂ ਨੂੰ। ਤੇ ਮੈਕਸਿਮਮ ਸਾਡੇ ਕੋਲ ਇਸ ਟਾਈਮ ਤੱਕ ਕਾਲਜ ਦੀ ਕੁੜੀਆਂ ਹੈਗੀਆਂ ਨੇ ਜਿਹੜੇ ਆ ਕੇ ਹੋਲ ਡੇ, ਹੋਲ ਨਾਈਟ ਵੀ ਕਈ ਵਾਰ ਕੰਮ ਕਰਦੇ ਇਸ ਸੈਂਟਰ 'ਤੇ ਬਹਿ ਕੇ।
ਜੀ। ਜੀ। ਤੇ ਸਰ, ਕਈ ਵਾਰ ਕੂੜਾ, ਕਿਉਂਕਿ ਇਹ ਤਾਂ ਆਮ ਤੌਰ ਤੇ ਆਪਾਂ ਕੂੜਾ ਹੀ ਬੋਲਦੇ ਹਾਂ, ਸਾਡੀ ਨਿਗਾਹ ਦੇ ਵਿੱਚ ਕੂੜਾ ਹੀ ਹੈ, ਜੋ ਚੀਜ਼ ਸਾਡੇ ਯੂਜ਼ ਦੀ ਨਹੀਂ ਉਹ ਕੂੜਾ ਹੈ। ਤੇ ਜਦ ਕੂੜਾ ਇਕੱਠਾ ਕਰਨ ਜਾਂਦੇ ਸੀ ਸਟਾਰਟਿੰਗ ਦੇ ਵਿੱਚ, ਹੁਣ ਤਾਂ ਕਾਫੀ ਕੁਛ ਚੀਜ਼ਾਂ ਬਦਲ ਗਈਆਂ ਨੇ, ਹੁਣ ਗੌਰਮੈਂਟ ਦਾ ਤੁਹਾਨੂੰ ਸਹਿਯੋਗ ਵੀ ਮਿਲ ਰਿਹਾ ਹੈ, ਤੇ ਸਟਾਰਟਿੰਗ ਦੇ ਵਿੱਚ ਮਨ ਦੇ ਵਿੱਚ ਕੀ ਆਉਂਦਾ ਸੀ ਖਿਆਲ?
ਖਿਆਲ ਕੁਛ ਨਹੀਂ ਆਉਂਦਾ ਸੀ, ਸਾਡਾ ਤਾਂ ਕੰਮ ਹੈ, ਖਿਆਲ ਕੀ ਲੈ ਕੇ ਆਉਣਾ।
ਜੀ।
ਸਾਨੂੰ ਕਾਲ ਆਉਂਦਾ ਸੀਗਾ ਕਿ ਸਾਡੇ ਘਰ ਵੇਸਟ ਪਿਆ, ਆ ਕੇ ਲੈ ਜਾਓਗੇ? ਅਸੀਂ ਦੌੜ ਕੇ ਜਾਂਦੇ ਸੀ ਕਿ ਉਹ ਕਿੱਥੇ ਲੈਂਡਫਿਲਸ 'ਚ ਜਾਵੇ, ਉਸ ਤੋਂ ਪਹਿਲਾਂ ਉਹ ਸਾਡੇ ਕੋਲ ਆ ਜਾਵੇ।
ਜੀ। ਜੀ।
ਅਸੀਂ ਲੋਕਾਂ ਦੇ ਤੀਜੀ ਚੌਥੀ ਮੰਜ਼ਿਲ ਤੱਕ ਜਾ ਕੇ ਉਹਨਾਂ ਦਾ ਵੇਸਟ ਮਟੀਰੀਅਲ ਉਤਾਰ ਕੇ ਆਪ ਲੈ ਕੇ ਆਏ ਇੱਥੇ।
ਜੀ। ਤੇ ਕਿੰਨਾ ਕੁ ਵੱਡਾ ਇਹ ਜਿਹੜਾ ਹੈ, ਹੋਰ ਵੀ ਇੱਦਾਂ ਦੇ ਜਿਹੜੇ ਆ ਗੋਡਾਊਨਸ ਬਣਾਏ ਜਾਣਗੇ, ਕਮਿਊਨਿਟੀ ਸੈਂਟਰ ਬਣਾਏ ਜਾਣਗੇ?
ਐਕਚੁਅਲ ਕੀ ਹੈ ਕਿ ਸਾਡੀ ਪਲੈਨਿੰਗ ਚੱਲ ਰਹੀ ਹੈ ਲੁਧਿਆਣੇ ਦੇ ਵਿੱਚ ਪਰ ਡੇਲੀ ਜੇ ਦੇਖੀਏ ਆਪਾਂ ਬਾਰਾਂ ਸੌ ਮੈਟ੍ਰਿਕ ਟਨ ਕਚਰਾ ਨਿਕਲਦਾ, ਜਿਹਦੇ ਵਿੱਚ ਆਪਾਂ ਐਵਰੇਜ ਲਈਏ ਤਾਂ ਚਾਲੀ ਪਰਸੈਂਟ ਜਿਹੜਾ ਡਰਾਈ ਵੇਸਟ ਹੁੰਦਾ, ਠੀਕ ਹੈ।
ਜੀ। ਜੀ।
ਤੇ ਲੁਧਿਆਣੇ ਦੇ ਵਿੱਚ ਇੱਦਾਂ ਦੇ ਹੋਰ ਸੈਂਟਰ ਜੇ ਸਟੇਬਲ ਕਰ ਦਿੱਤੇ ਜਾਣਗੇ ਤਾਂ ਜਿਹੜਾ ਡਰਾਈ ਵੇਸਟ ਲੈਂਡਫਿਲਸ 'ਚ ਜਾਂਦਾ, ਉਹ ਲੈਂਡਫਿਲਸ ਦੇ ਵਿੱਚ ਜਾਣ ਦੇ ਬਜਾਏ ਆਪਣੇ ਸੈਂਟਰ 'ਤੇ ਆਏਗਾ ਤੇ ਉਹ ਤੋਂ ਵੈਲਿਊ ਕ੍ਰੀਏਟ ਹੋਣੀ ਸ਼ੁਰੂ ਹੋ ਜਾਏਗੀ।
ਤੇ ਕਿਸ ਟਾਈਪ ਦੇ ਡਰਾਈ ਵੇਸਟ ਤੁਹਾਡੇ ਵੱਲੋਂ ਜਿਹੜੇ ਆ ਕਲੈਕਟ ਕੀਤੇ ਜਾਂਦੇ?
ਐਨੀ ਕਾਈਂਡ ਆਫ, ਇਵਨ ਤੁਹਾਡੇ ਬੱਚੇ ਚਾਕਲੇਟ ਟੌਫੀ ਦੇ ਜਿਹੜੇ ਰੈਪਰਸ ਸੁੱਟਦੇ ਆ, ਤੁਸੀਂ ਉਹ ਵੀ ਡੋਨੇਟ ਕਰ ਸਕਦੇ ਹੋ ਇੱਥੇ।
ਤੇ ਰੈਪਰਸ ਨਾਲ ਕੀ ਬਣ ਸਕਦਾ ਹੈ ਸਰ?
ਰੈਪਰਸ ਨਾਲ ਅਸੀਂ ਆ ਬੀਮ ਬਣਾਉਂਦੇ ਹਾਂ ਰਿਸਾਈਕਲ ਕਰਕੇ, ਤੇ ਇਸ ਤੋਂ ਫਿਰ ਪਾਰਕ ਦੇ ਬੈਂਚ ਬਣ ਜਾਂਦੇ ਆ ਜਾਂ ਇੰਡੋ।
ਜੀ। ਇਹ ਤਾਂ ਕਾਫੀ ਹੈਵੀ ਹੋ ਗਿਆ ਸਰ, ਇਹ ਪੇਪਰ ਨਾਲ ਬਣਿਆ?
ਹਾਂ, ਕਾਫੀ ਹੈਵੀ ਹੁੰਦਾ ਇਹ as a wooden base, ਮਲਟੀ ਲੇਅਰਡ ਪਲਾਸਟਿਕ ਹੈ।
ਜੀ।
ਮਲਟੀ ਲੇਅਰਡ ਜਿਹੜੇ ਲੇਜ ਕੁਰਕੁਰੇ ਦੇ ਰੈਪਰਸ ਆਪਾਂ ਦੇਖਦੇ ਹਾਂ ਨਾਰਮਲੀ ਖਾ ਕੇ ਨਮਕੀਨ ਦੇ, ਉਸ ਤੋਂ ਬਣਿਆ ਹੋਇਆ ਹੈ।
ਓਕੇ।
ਜੀ।
ਤੇ ਕਾਫੀ ਕੁਛ ਜਿਹੜਾ ਤੁਹਾਡੇ ਵੱਲੋਂ ਇਨੀਸ਼ੀਏਟਿਵ ਜਿਹੜਾ ਚੱਕਿਆ ਗਿਆ ਸੀ, ਅੱਜ ਕਾਫੀ ਵੱਡਾ ਰੂਪ ਲੈ ਚੁੱਕਿਆ। ਤੇ ਹੋਰ ਕੀ ਕੁਝ ਬੈਨੀਫੀਸ਼ੀਅਲ ਚੀਜ਼ਾਂ ਤੁਹਾਡੇ ਵੱਲੋਂ ਜਿਹੜੀਆਂ ਬਣਾਈਆਂ ਜਾ ਰਹੀਆਂ ਤੇ ਕੌਣ ਇਹਨਾਂ ਚੀਜ਼ਾਂ ਨੂੰ ਜਿਹੜਾ ਪਰਚੇਜ਼ ਕਰਦਾ ਹੈ?
ਦੇਖੋ, ਜਿਹੜੇ ਅਪਸਾਈਕਲਡ ਪ੍ਰੋਡਕਟ ਹੁੰਦੇ ਉਹ ਤਾਂ ਵਧੀਆ ਵਧੀਆ ਲੋਕੀ ਸਾਡੇ ਤੋਂ, ਮਤਲਬ ਜਿਹੜੇ ਹਾਈ ਲੈਵਲ ਦੇ ਬੰਦੇ ਨੇ ਉਹ ਵੀ ਸਾਡੇ ਤੋਂ ਪਰਚੇਜ ਕਰਦੇ ਆ।
ਜੀ।
ਲੇਕਿਨ ਜਿਹੜੇ ਲੋਕਾਂ ਦੇ ਘਰੋਂ ਕਈ ਵਾਰ ਵੇਸਟ ਕੱਪੜੇ ਆ ਜਾਂਦੇ ਜਿਵੇਂ ਜਾਂ ਜੂਤੇ ਆ ਗਏ ਜਿਹੜੇ ਲੋਕਾਂ ਨੇ ਦੁਬਾਰਾ ਯੂਜ਼ 'ਚ ਨਹੀਂ ਲੈਣਾ, ਉਹ ਅਸੀਂ ਇੱਥੇ ਸੰਡੇ ਨੂੰ ਇੱਕ ਮੈਗਾ ਮਾਰਕੀਟ ਲਗਾਉਂਦੇ ਹਾਂ, ਜਿਹਨੂੰ ਆਪਾਂ ਰੀਯੂਜੇਬਲ ਪ੍ਰੋਡਕਟਸ ਜਿੰਨੇ ਵੀ ਹੈਗੇ, ਕੱਪੜੇ, ਜੂਤੇ, ਬੁੱਕਸ, ਸਟੇਸ਼ਨਰੀ, ਟੋਇਜ਼, ਇਹ ਸਾਰੀ ਚੀਜ਼ਾਂ ਅਸੀਂ ਇੱਥੇ ਰੱਖਦੇ ਹਾਂ।
ਜੀ।
ਜਿਹੜੇ ਲੇਬਰ ਕਲਾਸ ਦੇ ਬੰਦੇ ਨੇ ਜਾਂ ਜਿਹੜੇ ਨੀਡੀ ਬੰਦੇ ਨੇ, ਉਹ ਆਉਂਦੇ ਆ, ਆਉਣ ਤੋਂ ਬਾਅਦ ਉਹ ਦਸ ਵੀਹ ਰੁਪਏ ਦੇ ਵਿੱਚ ਇੱਥੋਂ ਪ੍ਰੋਡਕਟ ਲੈ ਕੇ ਜਾਂਦੇ। ਇਵਨ ਪੰਜ ਰੁਪਏ ਤੋਂ ਅਸੀਂ ਇੱਥੇ ਸਟਾਰਟ ਕਰਦੇ ਨੇ ਉਹ ਚੀਜ਼ ਦੇਣਾ।
ਤੇ ਕਿੱਦਾਂ ਤੁਹਾਡੇ ਵੱਲੋਂ ਜਿਹੜਾ ਹੈ ਡੋਰ ਟੂ ਡੋਰ ਜਾ ਕੇ ਕਲੈਕਟ ਕੀਤਾ ਜਾਂਦਾ ਹੈ ਜਾਂ ਵੀਕਲੀ ਇਨੀਸ਼ੀਏਟਿਵ ਕੀਤਾ ਜਾਂਦਾ ਹੈ, ਕਿਸ ਟਾਈਪ?
ਡੋਰ ਟੂ ਡੋਰ ਨਹੀਂ ਕਰਦੇ। ਐਕਚੁਅਲੀ ਕੀ ਹੈ, ਜੇ ਕਿਸੇ ਨੇ ਸਾਨੂੰ ਕਾਲ ਕਰਦਾ ਕਿ ਸਾਡੇ ਘਰੇ ਹੈਗਾ ਵੇਸਟ ਪਿਆ ਹੋਇਆ, ਤੁਸੀਂ ਕਲੈਕਟ ਕਰ ਲਓ, ਤਾਂ ਅਸੀਂ ਕਲੈਕਟ ਕਰਦੇ। ਅਦਰਵਾਈਜ਼ ਅਸੀਂ ਕਮਿਊਨਿਟੀ ਕਲੈਕਸ਼ਨ ਡਰਾਈਵ ਕਰਦੇ ਹਾਂ ਕਿ ਇੱਕ ਗਰੁੱਪ ਆਫ ਪੀਪਲ ਜਿਨ੍ਹਾਂ ਕੋਲੋਂ ਕਲੈਕਟ ਕੀਤਾ ਤੇ ਅਸੀਂ ਲੈ ਕੇ ਆ ਗਏ।
ਤੇ ਕਿੱਦਾਂ ਲੋਕ ਤੁਹਾਨੂੰ ਜਿਹੜਾ ਕੰਟੈਕਟ ਕਰ ਸਕਦੇ ਨੇ, ਕਿੱਦਾਂ ਆਪਣਾ ਜਿਹੜਾ ਘਰ ਦਾ ਵੇਸਟ ਤੁਹਾਡੇ ਤੱਕ ਪਹੁੰਚਾ ਸਕਦੇ?
ਦੇਖੋ, ਇੰਸਟਾਗ੍ਰਾਮ ਤੇ ਸਾਡਾ ਹੈਂਡਲ ਹੈ ਸਵਿਚ ਫੋਰ ਚੇਂਜ ਫਾਊਂਡੇਸ਼ਨ ਦਾ, ਉੱਥੋਂ ਵੀ ਕਨੈਕਟ ਹੋ ਸਕਦੇ ਹੈ, ਫੇਸਬੁੱਕ ਤੋਂ ਵੀ ਕਨੈਕਟ ਹੋ ਸਕਦੇ ਹੈ। ਇਸ ਤੋਂ।